ਬਾਦਸ਼ਾਹ ਦਰਵੇਸ਼ ਅੰਮ੍ਰਿਤ ਦੇ ਦਾਤੇ ਸਰਬਸਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਤਿੰਨ ਸੌ ਸਤਵੰਜਵੇਂ ਪ੍ਰਕਾਸ਼ ਗੁਰਪੁਰਬ ਦੀਆਂ ਰੌਣਕਾਂ ਲਗਾਤਾਰ ਜਾਰੀ ਨੇ। ਅਸੀਂ ਇਸ ਵੇਲੇ ਮੌਜੂਦ ਹਾਂ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਸਥਾਨ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ। ਐਲ ਈ ਡੀ ਲਾਈਟਾਂ ਦੇ ਨਾਲ ਸਜਾਏ ਤਖਤ ਸਾਹਿਬ ਦਾ ਮਨਮੋਹਕ ਦਿਲ ਖਿੱਚਵਾਂ ਨਜ਼ਾਰਾ ਸਹਿਜੇ ਹੀ ਸੰਗਤਾਂ ਦਾ ਧਿਆਨ ਖਿੱਚ ਰਿਹਾ ਹੈ। ਹਾਲਾਂਕਿ ਅੱਧੀ ਰਾਤ ਦਾ ਸਮਾਂ ਹੋ ਚੁੱਕਿਆ ਹੈ, ਪਰ ਸੰਗਤਾਂ ਦਾ ਇੱਥੇ ਠਾਠਾ ਮਾਰਦਾ ਸਮੁੰਦਰ ਇਸ ਵੇਲੇ ਨਜ਼ਰ ਆ ਰਿਹਾ ਹੈ। ਅੰਦਰ ਤਖਤ ਸਾਹਿਬ ਦਾ ਦਰਬਾਰ ਸੰਗਤਾਂ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਭਰ ਚੁੱਕਿਆ ਹੈ, ਕਿਉਂਕਿ ਇੱਥੋਂ ਦੀ ਪੁਰਾਤਨ ਪਰੰਪਰਾ ਦੇ ਅਨੁਸਾਰ, ਮਰਿਆਦਾ ਦੇ ਅਨੁਸਾਰ ਅੰਮ੍ਰਿਤ ਵੇਲੇ ਇੱਕ ਵਜੇ ਦੇ ਕਰੀਬ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣੇ ਨੇ, ਆਰਤੀ ਕੀਤੀ ਜਾਣੀ ਹੈ ਔਰ ਫੁੱਲਾਂ ਦੀ ਵਰਖਾ ਕਰਕੇ ਸਭ ਤੋਂ ਅਲੌਕਿਕ ਨਜ਼ਾਰਾ ਹੁੰਦਾ ਹੈ ਜਦੋਂ ਫੁੱਲਾਂ ਦੀ ਵਰਖਾ ਕਰਕੇ ਗੁਰੂ ਸਾਹਿਬ ਦੇ ਪ੍ਰਕਾਸ਼ ਗੁਰਪੁਰਬ ਦੀਆਂ ਖੁਸ਼ੀਆਂ ਮਨਾਈਆਂ ਜਾਣੀਆਂ। ਤੋ ਇਹ ਸਾਰੀਆਂ ਤਸਵੀਰਾਂ ਅਸੀਂ ਲਗਾਤਾਰ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਦੇ ਰਹਾਂਗੇ। ਤੋ ਫਿਲਹਾਲ ਕੁਝ ਦੇਰ ਤੱਕ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਜਿਹੜੇ ਆ ਪਾਏ ਜਾਣੇ ਨੇ। ਤੋ ਬੇਹੱਦ ਅਦਭੁਤ ਨਜ਼ਾਰਾ ਹੈ, ਪਰ ਸੰਗਤਾਂ ਪਰਿਵਾਰਾਂ ਸਮੇਤ ਦੇਸ਼ ਦੇ ਵੱਖ-ਵੱਖ ਹਿੱਸਿਆਂ, ਬਿਹਾਰ ਦੇ ਵੱਖ-ਵੱਖ ਸ਼ਹਿਰਾਂ, ਪੰਜਾਬ, ਹਰਿਆਣਾ, ਹਿਮਾਚਲ, ਉੱਤਰ ਪ੍ਰਦੇਸ਼ ਤੋਂ ਇੱਥੇ ਵੱਡੀ ਤਾਦਾਦ ਵਿੱਚ ਪਹੁੰਚੀਆਂ ਹੋਈਆਂ ਨੇ। ਚਾਹੇ ਮੌਸਮ ਸਾਥ ਨਹੀਂ ਦੇ ਰਿਹਾ, ਅਨੇਕਾਂ ਰੇਲ ਗੱਡੀਆਂ, ਉਡਾਨਾਂ ਰੱਦ ਹੋ ਰਹੀਆਂ ਨੇ, ਬਹੁਤ ਪਛੜ ਕੇ ਚੱਲ ਰਹੀਆਂ ਨੇ। ਅੱਠ ਅੱਠ ਦਸ ਦਸ ਘੰਟੇ ਏਅਰਪੋਰਟ ਰੇਲਵੇ ਸਟੇਸ਼ਨ ਤੇ ਇੰਤਜ਼ਾਰ ਵੀ ਕਰਨਾ ਪਿਆ ਸੰਗਤਾਂ ਨੂੰ, ਪਰ ਫਿਰ ਵੀ ਸੰਗਤਾਂ ਦਾ ਜਜ਼ਬਾ, ਸ਼ਰਧਾ, ਭਾਵਨਾ ਕਿ ਹਰ ਹੀਲੇ ਪਟਨਾ ਸਾਹਿਬ ਦੇ ਦਰਸ਼ਨ ਕਰਨੇ ਹੈ। ਤੋ ਇਹ ਅਦਭੁਤ ਨਜ਼ਾਰਾ ਇਸ ਵੇਲੇ ਅੱਧੀ ਰਾਤ ਦਾ। ਦਸ਼ਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪ੍ਰਤੀ ਸ਼ਰਧਾ ਤੇ ਸਤਿਕਾਰ ਭੇਂਟ ਕਰਦੇ ਹਾਂ। ਅੱਧੀ ਰਾਤ ਦੇ ਵੇਲੇ ਵੀ ਸੰਗਤਾਂ ਦਾ ਇਸ ਵੇਲੇ ਠਾਠਾ ਮਾਰਦਾ ਸਮੁੰਦਰ ਜਿਹੜਾ ਨਜ਼ਰ ਆ ਰਿਹਾ ਹੈ। ਚਾਹੇ ਕੜਾਕੇ ਦੀ ਸਰਦੀ ਹੈ, ਧੁੰਦ ਵੀ ਸ਼ੁਰੂ ਹੋ ਚੁੱਕੀ ਹੈ, ਪਰ ਸੰਗਤਾਂ ਦੀ ਸ਼ਰਧਾ ਭਾਵਨਾ ਤੇ ਇਸ ਸਭ ਦਾ ਕੋਈ ਅਸਰ ਨਹੀਂ। ਤਰ੍ਹਾਂ ਤਰ੍ਹਾਂ ਦੇ ਲੰਗਰ ਟੁੱਟ ਵਰਤਾਏ ਜਾ ਰਹੇ ਹੈ, ਗਰਮ ਦੁੱਧ, ਕੌਫੀ, ਚਾਹ, ਮਠਿਆਈਆਂ, ਫਰੂਟ। ਤੋ ਬੇਹੱਦ ਅਦਭੁਤ ਨਜ਼ਾਰਾ ਜਿਹੜਾ ਇਸ ਵੇਲੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਦੇਖਣ ਨੂੰ ਮਿਲ ਰਿਹਾ ਹੈ ਔਰ ਸੰਗਤਾਂ ਬੇਹੱਦ ਖੁਸ਼ ਨੇ, ਡਾਢੀਆਂ ਖੁਸ਼ ਨੇ ਕਿ ਉਹਨਾਂ ਨੂੰ ਇਸ ਅਲੌਕਿਕ ਨਜ਼ਾਰੇ ਦਾ ਆਨੰਦ ਮਾਣਨ ਦਾ ਸੁਭਾਗ ਪ੍ਰਾਪਤ ਹੋਇਆ ਹੈ।
ਕਲਗੀਧਰ ਪਾਤਸ਼ਾਹ ਦੇ ਪ੍ਰਕਾਸ਼ ਸਥਾਨ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਸਿੱਖ ਪੰਥ ਦੇ ਪ੍ਰਸਿੱਧ ਰਾਗੀ, ਢਾਡੀ ਅਤੇ ਕਵੀਸ਼ਰੀ ਜਥੇ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜੋੜ ਰਹੇ ਨੇ ਪਰ ਵੱਡੀ ਗਿਣਤੀ ਵਿੱਚ ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਦੀਪਮਾਲਾ ਕੀਤੀ ਜਾ ਰਹੀ ਹੈ। ਅੰਮ੍ਰਿਤ ਦੇ ਦਾਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ Prakash Purab ਦੀ ਖੁਸ਼ੀ ਦੇ ਵਿੱਚ ਦੇਸ਼ ਵਿਦੇਸ਼ਾਂ ਤੋਂ ਆਈਆਂ ਹੋਈਆਂ ਸੰਗਤਾਂ ਘਿਓ ਦੇ ਦੀਵੇ ਅਤੇ ਰੰਗ ਬਰੰਗੀਆਂ ਮੋਮਬੱਤੀਆਂ ਬਾਲ ਕੇ ਗੁਰੂ ਸਾਹਿਬ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਸਾਂਝੀਆਂ ਕਰ ਰਹੀਆਂ ਨੇ। ਬੇਹੱਦ ਮਨਮੋਹਕ ਨਜ਼ਾਰਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਉਹਨਾਂ ਰਾਹਾਂ ਨੂੰ ਸਿਫਤਾਂ ਕਰਦਾ ਹਾਂ। ਆਪ ਜੀ ਨੇ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ, ਗੁਰੂ ਸਾਹਿਬ ਨੂੰ ਯਾਦ ਕੀਤਾ, ਗੁਰੂ ਸਾਹਿਬ ਨੇ ਆਪ ਆਪ ਜੀ ਨੂੰ ਅੱਗੇ ਵੱਧ ਕੇ ਲੈਣ ਵਾਸਤੇ ਆਪ ਜੀ ਨੂੰ ਗਲ ਨਾਲ ਲਾ ਕੇ ਇੱਥੇ ਲੈ ਕੇ ਆਉਂਦੇ ਹਨ। ਵਡਭਾਗੀ ਹਰ ਸੰਗਤ ਪਾਵੇ, ਭਾਗਹੀਣ ਫਰਕ ਚੋਟਾਂ ਖਾਵੇ, ਬਿਨ ਭਾਗਾਂ ਸੰਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਘਲੀਜੇ ਜੀਉ।
ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਇਸ ਵੇਲੇ ਬੇਹੱਦ ਅਦਭੁਤ ਨਜ਼ਾਰਾ ਹੈ। ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਤੇ ਹੁਣ ਪੁਰਾਤਨ ਮਰਿਆਦਾ ਦੇ ਅਨੁਸਾਰ ਜਿਹੜੀ ਹੈ ਉਹ ਆਰਤੀ ਕੀਤੀ ਜਾ ਰਹੀ ਹੈ। ਤੋਂ ਬੇਹੱਦ ਅਲੌਕਿਕ ਨਜ਼ਾਰਾ। ਰਾਤ ਦੇ ਦੋ ਵਜੇ ਨੇ, ਚਾਹੇ ਕੜਾਕੇ ਦੀ ਠੰਡ ਹੈ ਔਰ ਸੰਗਤਾਂ ਦਾ ਠਾਠਾ ਮਾਰਦਾ ਸਮੁੰਦਰ ਇਸ ਵੇਲੇ ਤਖਤ ਸਾਹਿਬ ਵਿਖੇ ਨਜ਼ਰ ਆ ਰਿਹਾ ਹੈ। ਬਰਸੋਂ ਤੋਂ ਲੰਬੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਵੱਡੀ ਗਿਣਤੀ ਚ ਆਈਆਂ ਸੰਗਤਾਂ ਨੂੰ ਗੁਰਬਾਣੀ ਕੀਰਤਨ ਦੇ ਨਾਲ ਨਿਹਾਲ ਕੀਤਾ ਗਿਆ ਔਰ ਹੁਣ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਪੁਰਾਤਨ ਮਰਿਆਦਾ ਦੇ ਅਨੁਸਾਰ ਜੋ ਹੈ ਤੜਕਸਾਰ ਜਿਹੜੀ ਹੈ ਆਰਤੀ ਕੀਤੀ ਜਾ ਰਹੀ ਹੈ। ਬੇਹੱਦ ਆਨੰਦਮਈ ਮਾਹੌਲ।
ਨਿਤ ਮੰਗਲ ਰਾਜਾ ਰਾਮ ਰਾਏ ਕੋ ਹੁਕਮ ਦੀਅਰਾ ਨਿਰਮਲ ਬਾਤੀ ਤੂੰ ਨਿਰੰਜਨ ਕਮਲਾ ਬਾਤੀ। ਰਾਮ ਭਗਤ ਰਾਮਾਨੰਦ ਜਨ ਪੂਰਨ ਨੰਦ ਬਖਾਨ ਮਦਨ ਮੂਰਤ ਬੈਤਾਰੇ ਗੋਬਿੰਦ।
ਆਰਤੀ ਹੋ ਪੁਰਖ ਨਿਰੰਜਨ ਸਤਿਗੁਰ ਪੂਜੋ। ਖੰਡ ਬ੍ਰਹਮ ਨਿਗਮ ਵਿਚਾਰ।
ਤੋ ਬੇਹੱਦ ਅਦਭੁਤ, ਬੇਹੱਦ ਅਲੌਕਿਕ, ਬੇਹੱਦ ਮਨਮੋਹਕ ਨਜ਼ਾਰਾ, ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ।
ਆਰਤੀ ਕੋਟ ਕਰੇ ਸੁਰੇ ਸੁੰਦਰ ਮੇਘ
ਦੇਸ਼ ਵਿਦੇਸ਼ਾਂ ਤੋਂ ਲੱਖਾਂ ਦੀ ਗਿਣਤੀ 'ਚ ਪਹੁੰਚੀ ਹੋਈ ਸੰਗਤਾਂ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਦੇ ਮੌਕੇ
ਜਾਨ ਬੁਦਚਨ ਤੇ ਕਰ ਪ੍ਰਦਛਨ ਬਾਲਨ
ਫੁੱਲਾਂ ਦੀ ਵਰਖਾ ਕਰਕੇ ਗੁਰੂ ਸਾਹਿਬ ਪ੍ਰਤੀ ਸ਼ਰਧਾ ਤੇ ਸਤਿਕਾਰ ਭੇਂਟ ਕਰ ਰਹੀਆਂ।
ਹੋਤ ਗੁਲਾਲ ਦੇਵਾ ਪੂਰੇ ਮਿਲ ਦੇਵਨ ਮਿਲ ਦੇਵਨ ਕੇ ਕੁਲ।
हजूर साहिब नांदेड़ महाराष्ट्र, वहाँ से हम हजूर साहिब से हर साल की तरह ये साल भी आ गए।
हजूर साहब से आए हैं आप? कितने साल से आ रहे हैं आप?
कम से कम तीस साल से आते हैं यहाँ पे। हमारी कमेटी बुलाती, लेटर आता।
कितने लोगों का ग्रुप है आप?
नौ दस लोगों का है, अभी नौ लोग आ गए हम। नौ
क्या क्या साज है आपके पास?
मृदंग है, हारमोनी है, टाली है, ये हमेशा हमारे साथ रहता। हजूर साहब में भी दशहरे का मेला, होला का मेला, बैसाखी मेला, ऐसे जो मेले आते तो गुरुद्वारा हमें बुलाता है।
यहाँ गुरु साहब के Prakash Purab पे आते हैं,
हाँ जी, यहाँ पे हर साल की गुरु प्रकाश को ऊपर आते हैं हम। वहाँ पे भी हमारे नांदेड़ में, महाराष्ट्र में हर बहुत बढ़िया लगता है।
कैसा लगता है यहाँ?
हम तो पाँच छः महीने से आस करते हैं, हम लोग लेटर आ रहा है, लेटर आ रहा है। ये आने बाद ये बहुत ही आनंद आता है बस।
यहाँ मिलने का मौका गुरु महाराज के लिए हम तो तैयारी करते पहले से, हमारे बुजुर्ग लोग भी करते थे, हम भी कर रहे हैं। अभी ऐसा लगता है कि बहुत अच्छा लगता है। यहाँ पटना साहब आए तो हमारा दिल भर जाता है, हम सब लोग खुश हो जाते हैं, ऐसा हमारे को आनंद आता है बस।
चमकारे पैंदे चकरांदे, चमकारे पैंदे चकरांदे, ए गुरु गोबिंद।
ਪੈਂਦੇ ਚੱਕਰਾਂ ਦੇ, ਆਰੇ ਪੈਂਦੇ ਚੱਕਰਾਂ ਦੇ, ਗੁਰੂ ਗੋਬਿੰਦ ਸਿੰਘ ਆਏ, ਜਮਕਾਰੇ ਪੈਂਦੇ ਤੇ ਜਮਕਾਰੇ ਪੈਂਦੇ ਚੱਕਰਾਂ ਦੇ।
ਜਨਮ ਗੁਰਾਂ ਦਾ ਪਟਨੇ ਸ਼ਹਿਰ ਦਾ, ਜਨਮ ਗੁਰਾਂ ਦਾ ਪਟਨੇ ਸਾਹਿਬ ਦਾ, ਗੁਰਾਂ ਦਾ ਪਟਨੇ ਸਾਹਿਬ ਦਾ, ਜਨਮ ਗੁਰਾਂ ਦਾ। ਏ ਅਨਪੁਰ ਡੇਰਾ ਲਾਏ, ਜਮਕਾਰੇ ਪੈਂਦੇ ਚੱਕਰਾਂ ਦੇ, ਜਮਕਾਰੇ ਪੈਂਦੇ ਚੱਕਰਾਂ ਦੇ।
ਬਹੁਤ ਆਨੰਦ ਆਇਆ। ਵਾਹਿਗੁਰੂ ਜੀ ਇਸ ਤਰ੍ਹਾਂ ਕਿਰਪਾ ਬਣਾਈ ਰੱਖਣ, ਸਾਡੇ ਪਰਿਵਾਰ ਨੂੰ ਸਭ ਨੂੰ ਇੱਥੇ ਬੁਲਾਣ ਤੇ ਆਪਣੇ ਦਰਸ਼ਨ ਦੀਦਾਰੇ ਬਖਸ਼ਣ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਠੰਡ ਦਾ ਕੋਈ ਅਹਿਸਾਸ ਨਹੀਂ, ਕਿਉਂਕਿ ਸਾਡੇ ਗੁਰੂ ਵਰਗਾ ਕੋਈ ਨਹੀਂ ਹੈ। ਸਰਵ ਸਰਬੰਸਦਾਨੀ ਨੇ, ਉਹ ਸਭ ਕੁਝ ਆਪਣਾ, ਉਹਨਾਂ ਦੇ ਉਹਨਾਂ ਦੇ ਵਾਸਤੇ ਕੁਝ ਨਹੀਂ ਬੋਲ ਸਕਦੇ। ਉਹਨਾਂ ਦੀ ਖੁਸ਼ੀ ਇੰਨੀ ਹੈ ਵੇ ਕਿ ਅਸੀਂ ਵਿਆਹ ਠੰਡ ਵੀ ਨਹੀਂ ਪਤਾ ਲੱਗਦੀ ਪਈ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਪੂਰੀ ਕਿਰਪਾ ਹੈ। ਮੈਨੂੰ ਬੱਤੀ ਸਾਲ ਹੋ ਗਏ ਹੈ ਇੱਥੇ ਆਉਂਦੇ ਨੂੰ, ਮੈਨੂੰ ਅੱਜ ਤੱਕ ਬੜਾ ਆਨੰਦ ਮਿਲਿਆ। ਬਾਬੇ ਦੀ ਪੂਰੀ ਕਿਰਪਾ ਹੈ ਬਾਬਾ ਜੀ।
आज साढ़े दसवें गुरु गोविंद साहब जी का जन्म दिहाड़ा है और हम दस साल से आ रहे हैं। ऐसी रौनक हमने कभी कहीं नहीं देखी। तो हम तो यही कहेंगे, तीन सौ सत्तावन पे महाराज का Prakash Purab है, जिसमें पूरा सहयोग पटना साहिब की कमेटी ने, नीतीश सरकार ने और बाकी संगतों की सबकी बदौलत आज ये इतना चहल पहल और रौनक है। मैं कहूँगा साथ संगतों को आए यहाँ पे बढ़ चढ़ के अपना दसवंत भी दें और साथ में बाबा जी का आशीर्वाद लेके जाएं।
ਇਹ ਤਾਂ ਸਾਡੇ ਸ਼ਹਿਨਸ਼ਾਹ ਦਾ ਅੱਜ ਜਨਮ ਦਿਨ ਹੈ ਜੀ, ਅਸੀਂ ਮਨਾ ਰਹੇ ਹਾਂ ਸਾਰੇ, ਬਹੁਤ ਖੁਸ਼ੀ ਹੈ। ਅਸੀਂ ਸ਼ਿਮਲਾ ਤੋਂ ਆਏ ਹਾਂ, ਹਰ ਸਾਲ ਆਉਂਦੇ ਹਾਂ। ਇਹ ਸ਼ਹਿਨਸ਼ਾਹ ਦਸ਼ਮੇਸ਼ ਪਾਤਸ਼ਾਹ ਦਾ ਗੁਰਪੁਰਬ ਮਨਾ ਰਹੇ ਹੈ। ਰੌਣਕਾਂ ਦੇਖੋ ਤੁਸੀਂ, ਅੱਧੀ ਰਾਤ ਨੂੰ ਬਹੁਤ ਹੀ ਵਧੀਆ ਪ੍ਰੋਗਰਾਮ ਹੋ ਰਿਹਾ ਹੈ। ਰਾਗੀ ਜੱਥੇ ਇੱਕ ਤੋਂ ਇੱਕ ਜੱਥਾ ਇੱਥੇ, ਬਹੁਤ ਵਧੀਆ ਹਰ ਜਗ੍ਹਾ ਇੰਤਜ਼ਾਮ, ਵਧੀਆ ਲੰਗਰ। ਸ਼ਹਿਨਸ਼ਾਹ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ।
ਜਕਾਰਾ ਬੁਲਾਵੇ ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ, ਸੁਣ ਕੇ ਸੰਗਤ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਜਕਾਰਾ ਬੁਲਾਵੇ ਚੌਂ ਸਾਹਿਬਜ਼ਾਦਿਆਂ ਨੂੰ ਭਾਵੇ, ਮਾਤਾ ਗੁਜਰ ਕੌਰ ਨੂੰ ਭਾਵੇ, ਗੁਰੂ ਤੇਗ ਬਹਾਦਰ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਾਜਾਂ ਵਾਲੇ ਸਤਿਗੁਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਨਮ ਦਿਨ ਦੀਆਂ ਸਮੁੱਚੀ ਸਿੱਖ ਪੰਥ, ਸਮੁੱਚੀ ਮਾਨਵਤਾ, ਸਮੁੱਚੀ ਸਾਰੀ ਦੁਨੀਆ ਨੂੰ ਲੱਖ ਲੱਖ ਵਧਾਈ ਤੇ ਬਹੁਤ ਸੰਗਤਾਂ 'ਚ ਖੁਸ਼ੀ ਦੀ ਲਹਿਰ ਆ। ਤੇ ਅੱਜ ਬਹੁਤ ਵੱਡਾ ਇਕੱਠ ਇੱਕ ਤਖਤ ਸ੍ਰੀ ਪਟਨਾ ਸਾਹਿਬ ਵਿੱਚ ਸਾਰੀਆਂ ਸੰਗਤਾਂ ਨੂੰ ਵੇਖਣ ਨੂੰ ਮਿਲਿਆ। ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਹਰ ਸਾਲ ਮਹਾਰਾਜ ਬਲ ਬਖਸ਼ਣ, ਆਪਣੇ ਚਰਨਾਂ 'ਚ ਸੰਗਤਾਂ ਨੂੰ ਸੱਦਣ ਤੇ ਤਾਂ ਕਿ ਸਾਰੀਆਂ ਸੰਗਤਾਂ ਜਿਹੜੀਆਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਣ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Uh, Manmeet Kaur Chadha. I'm all the way from Mumbai. और this is my seven years I have completed.
So I am so blessed ਔਰ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਹੁਤ ਬਹੁਤ ਸ਼ੁਕਰਾਨਾ ਕਰਨੀ ਹੈ ਕਿ ਆਪ ਜੀ ਨੇ ਇੱਥੇ ਆਉਣ ਦਾ ਮੌਕਾ ਦਿੱਤਾ ਹੈ। ਸੈਵਨ ਇਅਰਸ ਕਿਸ ਤਰ੍ਹਾਂ ਕੰਪਲੀਟ ਹੋ ਗਏ, ਪਤਾ ਨਹੀਂ ਲੱਗਿਆ। ਮੁੰਬਈ, ਦਿੱਲੀ, ਐਵਰੀਵੇਅਰ ਦਿਨ ਵਿੱਚ ਮਨਾਇਆ ਜਾਂਦਾ ਗੁਰਪੁਰਬ, बट यहाँ पे एक अलग ही नज़ारा कि आपको रात के टाइम में गुरपुरब मनाया हुआ दिखेगा। I am all the way from Mumbai. I am from film industry and but I am so blessed to have in this Gurpurab program. ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਮੂਹ ਸੰਗਤ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਦੇ ਚੀਫ ਮਿਨਿਸਟਰ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਨੇ। ਹਿੰਦੂ ਹੋਵੇ, ਸਿੱਖ ਹੋਵੇ, ਸਾਰੋ ਸਾਰੀ ਕੌਮਾਂ ਨੂੰ ਨਾਲ ਲੈ ਕੇ ਚੱਲਦੇ ਨੇ। ਸਾਢੇ ਤਿੰਨ ਸੌ ਸਾਲ ਤੋਂ ਸਾਡੇ ਨਾਲ ਲੱਗੇ ਹੋਏ ਨੇ, ਉਹ ਸਾਡੇ ਨਾਲ ਇਕੱਠ ਹੋ ਕੇ ਨਾਲ ਚੱਲਦੇ ਨੇ। ਇਹ ਸਾਰੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੀਆਂ ਸਾਡੇ ਇੱਥੇ ਆ ਕੇ ਆ ਕੇ ਇੱਥੇ ਗੁਰਪੁਰਬ ਮਨਾਉਂਦੀਆਂ ਨੇ। ਇਸ ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਓਏ ਅਦਭੁਤ ਨਜ਼ਾਰਾ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਸਥਾਨ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦਾ, ਜਿੱਥੇ ਨਾ ਕੋਈ ਕੜਾਕੇ ਦੀ ਠੰਡ ਦਾ ਅਸਰ ਹੈ, ਨਾ ਕੋਈ ਅੱਧੀ ਰਾਤ ਦਾ ਅਸਰ ਹੈ, ਬਲਕਿ ਹਰ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ। ਬੇਹੱਦ ਸ਼ਰਧਾ ਭਾਵਨਾ ਦੇ ਨਾਲ ਇਸ ਵੇਲੇ ਸੰਗਤਾਂ ਦਾ ਠਾਠਾ ਮਾਰਦਾ ਸਮੁੰਦਰ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ, ਗੁਰੂ ਸਾਹਿਬ ਦਾ Prakash Purab ਮਨਾਉਣ ਦੇ ਲਈ ਇਕੱਤਰ ਹੋਇਆ ਹੈ ਔਰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਆਰਤੀ ਉਪਰੰਤ ਫੁੱਲਾਂ ਦੀ ਵਰਖਾ ਕੀਤੀ ਗਈ ਹੈ ਔਰ ਇਸ ਵੇਲੇ ਆਤਿਸ਼ਬਾਜ਼ੀ, ਢੋਲਾਂ ਦੀ ਥਾਪ ਤੇ ਜੋ ਹੈ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਦੀਪਮਾਲਾ ਕੀਤੀ ਜਾ ਰਹੀ ਹੈ। ਤੋ ਇਹ ਅਦਭੁਤ ਨਜ਼ਾਰਾ ਇਸ ਵੇਲੇ ਪਟਨਾ ਸਾਹਿਬ ਦੀ ਧਰਤੀ ਤੇ, ਜਿੱਥੇ ਸੰਗਤਾਂ ਦੇਸ਼ ਵਿਦੇਸ਼ਾਂ ਤੋਂ ਅੰਮ੍ਰਿਤ ਦੇ ਦਾਤੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾਉਣ ਦੇ ਲਈ ਵੱਡੀ ਗਿਣਤੀ ਵਿੱਚ ਇਕੱਤਰ ਹੋਈਆਂ ਨੇ। ਤੋ ਅਸੀਂ ਵੀ ਆਪਣੇ ਆਪ ਨੂੰ ਬੇਹੱਦ ਕਰਮਾਂ ਵਾਲਾ ਵਡਭਾਗਾ ਮੰਨਦੇ ਹਾਂ ਕਿ ਸਾਨੂੰ ਇੱਥੇ ਆ ਕੇ ਦੂਰ ਦਰਾਡੇ ਬੈਠੇ, ਦੇਸ਼ ਵਿਦੇਸ਼ਾਂ 'ਚ ਬੈਠੇ ਸਾਡੇ ਦਰਸ਼ਕਾਂ ਦੇ ਨਾਲ ਇਹ ਤਸਵੀਰਾਂ ਸਾਂਝੀਆਂ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ।